ਦੋ ਘਰ ਦੇ ਵਿੱਚ ਰਿਕਵਰੀ ਹੋਈ ਹੈ। ਇੱਕ ਪ੍ਰੀਤ ਸਿੰਘ ਸਨ of Lala Singh, ਜਿਸ ਦੇ ਘਰੋਂ ਤਕਰੀਬਨ ਸਤਾਰਾਂ ਸੌ ਲੀਟਰ lahan ਹੈ ਤੇ ਢਾਈ ਸੌ ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਭੱਠੀ ਵੀ ਮਿਲੀ ਹੈ।
ਮਤਲਬ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਬੱਬੂ ਸਿੰਘ ਸਨ of Ajaib Singh ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ, ਜਿਸ ਦੇ ਘਰੋਂ ਡੇਢ ਸੌ ਲੀਟਰ lahan ਦੇ ਅ, ਮਿਲੀ ਹੈ ਤੇ ਨਾਲ ਭੱਠੀ, ਚਾਲੂ ਭੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਨਾਂ ਦੇ ਘਰ ਵਿੱਚੋਂ। ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਸ਼ਰਾਬ ਨਾ ਕੱਢੋ, ਬਹੁਤ ਮਾੜੀ ਹੈ। ਹੁਣ ਪਿੱਛੇ ਸਰੂੰ- ਸੰਗਰੂਰ ਵੀ ਕਾਂਡ ਹੋਇਆ, ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹਦੇ ਨਾਲ।
ਘਰ ਦੇ ਵਿੱਚ ਬਣਾਏ ਪਸ਼ੂਆਂ ਦੇ ਵਾੜੇ ਚੋਂ ਫਰਸ਼ ਪੱਟ-ਪੱਟ ਕੇ lahan ਨਾਲ ਭਰੇ ਡਰੰਮ ਐਕਸਾਈਜ਼ ਵਿਭਾਗ ਵੱਲੋਂ ਰੇਡ ਮਾਰ ਕੇ ਬਰਾਮਦ ਕੀਤੇ ਗਏ। ਤਸਵੀਰਾਂ ajnala ਦੇ ਪਿੰਡ ਭੂਤਨਪੁਰਾ ਦੀਆਂ ਨੇ, ਜਿੱਥੇ ਅਚਾਨਕ ਸ਼ੱਕੀ ਘਰਾਂ ਦੇ ਵਿੱਚ ਪੁਲਿਸ ਨੇ ਐਕਸਾਈਜ਼ ਵਿਭਾਗ ਨਾਲ ਮਿਲ ਕੇ ਰੇਡ ਕੀਤੀ ਤੇ ਵੱਡੀ ਮਾਤਰਾ ਦੇ ਵਿੱਚ lahan ਸਣੇ ਸ਼ਰਾਬ ਬਰਾਮਦ ਕੀਤੀ ਹੈ। ਐਕਸਾਈਜ਼ ਵਿਭਾਗ ਦੀ ਮਹਿਲਾ ਅਧਿਕਾਰੀ ਨੇ ਦੱਸਿਆ ਕਿ ਇੱਕ ਵਿਅਕਤੀ ਨੂੰ ਵੀ ਪੁਲਿਸ ਨੇ ਕਾਬੂ ਕੀਤਾ ਹੈ। ਦੋ ਘਰਾਂ ਦੇ ਵਿੱਚ ਛਾਪੇਮਾਰੀ ਕਰਕੇ ਸਤਾਰਾਂ ਸੌ ਲੀਟਰ lahan ਤੇ ਢਾਈ ਸੌ ਬੋਤਲਾਂ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ।
ਅੱਜ ਰੇਡ ਕੀਤੀ ਗਈ ਔਰ ਕਿੰਨੀ ਬਰਾਮਦੀ ਹੋਈ ਹੈ?
ਮੇਰਾ ਨਾਮ ਜਗਦੀਪ ਕੌਰ ਹੈ, ਮੈਂ ਐਕਸਾਈਜ਼ ਇੰਸਪੈਕਟਰ ajnala ਸਰਕਲ ਤੋਂ ਅੰਮ੍ਰਿਤਸਰ ਟੂ ਦੇ ਅੰਡਰ। ਤੇ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਜੋ ਸਾਡੇ ਏਟੀਸੀ ਨੇ ਤੇ ਸ਼੍ਰੀ ਮਨੀਸ਼ ਗੋਇਲ ਜੀ ਈਟੀਓ ਸਾਹਿਬ ਦੇ ਕਹਿਣ ਤੇ ਰੇਡ ਕੀਤਾ ਗਿਆ ਸੀਗਾ ਪਿੰਡ ਭੂਤਨਪੁਰਾ ਵਿਖੇ। ਦੋ ਘਰ ਦੇ ਵਿੱਚ ਰਿਕਵਰੀ ਹੋਈ ਹੈ। ਇੱਕ ਪ੍ਰੀਤ ਸਿੰਘ ਸਨ of Lala Singh, ਜਿਸ ਦੇ ਘਰੋਂ ਤਕਰੀਬਨ ਸਤਾਰਾਂ ਸੌ ਲੀਟਰ lahan ਹੈ ਤੇ ਢਾਈ ਸੌ ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਭੱਠੀ ਵੀ ਮਿਲੀ ਹੈ। ਤੇ ਦੂਸਰਾ ਹੈਗਾ ਬੱਬੂ ਸਿੰਘ ਸਨ of Ajaib Singh, ਜਿਸ ਦੇ ਘਰੋਂ ਡੇਢ ਸੌ ਲੀਟਰ lahan ਦੇ ਅ, ਮਿਲੀ ਹੈ ਤੇ ਨਾਲ ਭੱਠੀ, ਚਾਲੂ ਭੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਨਾਂ ਦੇ ਘਰ ਵਿੱਚੋਂ।
ਮਤਲਬ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਬੱਬੂ ਸਿੰਘ ਸਨ of Ajaib Singh ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ।
ਤਾਂ ਮੈਮ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਐਕਸਾਈਜ਼ ਦੇ ਮਾਮਲੇ ਦਰਜ ਸੀ?
ਮੇਬੀ ਹੋਣਗੇ।
ਤਾਂ ਮੈਂ ਕੀ ਕੀ ਤਾੜਨਾ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਨਜਾਇਜ਼ ਸ਼ਰਾਬ ਕੱਢਦੇ ਆ?
ਹੋਏ ਹੋਏ ਆ। ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਸ਼ਰਾਬ ਨਾ ਕੱਢੋ, ਬਹੁਤ ਮਾੜੀ ਹੈ। ਹੁਣ ਪਿੱਛੇ ਸਰੂੰ- ਸੰਗਰੂਰ ਵੀ ਕਾਂਡ ਹੋਇਆ, ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹਦੇ ਨਾਲ। ਤੇ ਇਹੀ ਕਹਿੰਦੇ ਆ ਕਿ ਨਾ ਇਹ ਕੰਮ ਕਰੋ। ਜਿਹੜੀ ਇਹ ਨਜਾਇਜ਼ ਸ਼ਰਾਬ ਹੈ, ਵੈਸੇ ਵੀ ਬਹੁਤ ਖਤਰਨਾਕ ਹੈ, ਖਰਾਬ ਹੈ। ਤੇ
ਮੈਮ, ਲਗਾਤਾਰ ਰੇਡ ਜਾਰੀ ਰਹਿਣਗੀਆਂ ਅੱਗੇ ਵੀ?
ਬਿਲਕੁਲ ਜੀ, ਜਾਰੀ ਰਹਿਣਗੇ ਅੱਗੇ ਵੀ।
ਨਸ਼ੇ ਨੂੰ ਰੋਕਣ ਦੇ ਲਈ, ਨਜਾਇਜ਼ ਸ਼ਰਾਬ ਦੇ ਕਾਰੋਬਾਰ ਨੂੰ ਰੋਕਣ ਦੇ ਲਈ ਲਗਾਤਾਰ ਹੀ ਹੁਣ ਐਕਸਾਈਜ਼ ਵਿਭਾਗ ਤੇ ਪੰਜਾਬ ਪੁਲਿਸ ਦੇ ਵੱਲੋਂ ਸ਼ੱਕੀ ਥਾਵਾਂ ਦੇ ਉੱਤੇ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਘਰਾਂ ਦੇ ਵਿੱਚ ਨਜਾਇਜ਼ ਤੌਰ ਤੇ ਸ਼ਰਾਬ ਕੱਢਣ ਵਾਲਿਆਂ ਨੂੰ ਤਾੜਨਾ ਵੀ ਕੀਤੀ ਜਾ ਰਹੀ ਹੈ ਕਿ ਅਜਿਹਾ ਨਾ ਕਰਨ, ਨਹੀਂ ਤਾਂ ਇਸ ਦਾ ਨਤੀਜਾ ਮਾੜਾ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.